ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਾਈਫ ਆਫ ਅਮਨਦੀਪ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਜੀ ਸਾਰੇ ਵਧੀਆ। ਬਸ ਥੋੜੀ ਜਿਹੀ ਹਰਮਨ ਤੇ ਖੁਸ਼ੀ ਦੀ ਥੋੜੀ ਜਿਹੀ ਸਿਹਤ ਜੀ ਖਰਾਬ ਆ, ਉਹ ਵੀ ਮੌਸਮ ਬਦਲਣ ਕਰਕੇ। ਇੱਕ ਤਾਂ ਨਾ ਮੇਰੇ ਉਹ ਆਖੇ ਨਹੀਂ ਲੱਗਦੇ ਹੈਗੇ, ਜੇ ਮੈਂ ਕਹਿ ਦਿੰਦੀ ਹਾਂ ਵੀ ਕੱਪੜੇ ਪਾ ਲਓ, ਮੋਟੇ ਕੱਪੜੇ ਪਾ ਲਓ, ਪਾਉਂਦੇ ਨਹੀਂ। ਕਹਿ ਦਿੰਦੇ ਨੇ ਕਿ ਮੰਮੀ ਹਜੇ ਕਿਹੜਾ ਠੰਡ ਹੋਈ ਆ, ਫਿਰ ਆਖੇ ਨਹੀਂ ਲੱਗਦੇ, ਫਿਰ ਬਿਮਾਰ ਹੋ ਜਾਂਦੇ ਨੇ। ਹੁਣ ਦੋਨੇ ਜਣੇ ਬਿਮਾਰ ਹੋਏ ਪਏ ਨੇ। ਤੇ ਚਲੋ ਜੀ, ਹੋਰ ਵਧੀਆ ਠੀਕ ਠਾਕ। ਕੱਲ ਨਾ ਸਾਰੀ ਫੈਮਿਲੀ ਘਰੇ ਸੀਗੀ, ਮੇਰੇ ਜਮੀ ਨਹੀਂ ਕੰਮ ਮੁੱਕੇ ਹੈਗੇ, ਜਮੀ ਨਹੀਂ ਮੇਰੇ ਕੰਮ ਮੁੱਕੇ। ਸਾਰੀ ਦਿਹਾੜੀ ਮੇਰੇ ਕੰਮ ਕੰਮ, ਸਾਰੀ ਦਿਹਾੜੀ। ਨਾ ਤਾਂ ਇਹਨਾਂ ਨੇ ਮੈਨੂੰ ਆਰਾਮ ਕਰਨ ਦਿੱਤਾ, ਨਾ ਮੇਰੇ ਇਹਨਾਂ ਨੇ ਕੰਮ ਮੁੱਕਣ ਦਿੱਤੇ ਨੇ। ਇੱਕ ਨਾ ਇੱਕ ਅੱਧਾ ਕੰਮ ਤਿਆਰ ਰੱਖਦੀ ਸੀਗੇ। ਫਿਰ ਮੇਰੇ ਤੋਂ ਤਾਂ ਵੀਡੀਓ ਵੀ ਨਹੀਂ ਬਣਾਈ ਗਈ ਹੈਗੀ। ਸਵੇਰੇ ਥੋੜ੍ਹੀ ਥੋੜ੍ਹੀ ਜਿਹੀ ਬਣਾਈ ਸੀ, ਫਿਰ ਇੱਕ ਵਾਰੀ ਜਦੋਂ ਹਾਂ ਸ਼ਾਮ ਨੂੰ ਬਣਾਈ ਸੀਗੀ, ਉਹ ਵੀ ਖੁਸ਼ੀ ਬਣਾਉਣ ਲੱਗ ਗਈ। ਤੇ ਕੱਪੜੇ ਵੀ ਕੱਲ ਕੱਪੜਿਆਂ ਨੂੰ ਵੀ ਮੈਨੂੰ ਤਾਂ ਇੰਨਾ ਕੁ ਵੇਲਾ ਹੋ ਗਿਆ, ਬਹੁਤ ਹਨੇਰੇ ਹੁੰਦੇ ਤੱਕ ਮੈਂ ਕੱਪੜੇ ਧੋਂਦੀ ਰਹੀ ਹਾਂ। ਉਸ ਤੋਂ ਬਾਅਦ ਫਿਰ ਕੱਲ ਸਬਜ਼ੀ ਪਈ ਬਚ ਗਈ ਸੀਗੀ, ਜਿਹੜੀ ਪਰਸੋਂ ਰਾਤ ਨੂੰ ਬਣਾਈ ਸੀਗੀ ਸਬਜ਼ੀ, ਜਿਸ ਦਿਨ ਮੈਂ ਵੀਡੀਓ ਪਾਈ ਨਹੀਂ ਸੀ, ਉਸ ਰਾਤ ਨੂੰ ਆਲੂ ਛੋਲਿਆਂ ਦੀ ਦਾਲ ਬਣਾਈ ਸੀਗੀ ਤੇ ਉਹ ਬਚ ਗਈ। ਕਿਉਂ ਕੱਲ ਖੀਰ ਨਾਲ ਸਾਡੇ ਨਾਲ ਸਾਰਿਆਂ ਨੂੰ ਖੀਰ ਨਾਲ ਰੋਟੀ ਖਾਣ ਦੇ ਬੜੇ ਸ਼ੌਕੀਨ ਨੇ ਸਾਰੇ, ਸਾਰਿਆਂ ਨੇ ਖੀਰ ਨਾਲ ਰੋਟੀ ਖਾਧੀ ਤੇ ਦਾਲ ਬਚ ਗਈ। ਫਿਰ ਅਸੀਂ ਰਾਤ ਮੇਰੇ ਹਨੇਰੇ ਹੁੰਦੇ ਤੱਕ ਮੈਂ ਕੱਪੜੇ ਧੋਂਦੀ ਰਹੀ। ਫਿਰ ਕੱਪੜੇ ਧੋ ਕੇ ਫਿਰ ਮੈਂ ਜਦੀ ਮੈਂ ਉਹ ਕਰਤਾ ਸੀਗਾ, ਮੈਂ ਰੋਟੀ ਬਣਾਤੀ, ਆਟਾ ਵੀ ਪਿਆ ਸੀਗਾ। ਤੇ ਫਿਰ ਬਸ ਬਸ ਅਸੀਂ ਮੈਂ ਵੀਡੀਓ, ਮੈਂ ਇੰਨੀ ਥੱਕ ਗਈ, ਮੈਂ ਵੀਡੀਓ ਬਹੁਤ ਔਖੀ ਐਡਿਟ ਕਰੀ, ਬਹੁਤ ਔਖੀ, ਇੰਨੀ ਨੀਂਦ ਆਵੇ। ਇਹਨਾਂ ਨੇ ਤਾਂ ਮੈਨੂੰ ਥਕਾ ਤਾ ਕੱਲ੍ਹ, ਮੇਰੇ ਕੰਮ ਜਮੀ ਨਹੀਂ ਮੁੱਕਣ ਦਿੱਤੇ ਹੈਗੇ, ਬਹੁਤ ਕੁਵੇਲਾ ਹੋ ਗਿਆ ਸਮਾਂ ਤੇ ਨਾ ਵੀਡੀਓ ਬਣਾ ਸਕੀ ਹਾਂ ਮੈਂ। ਤੇ ਚਲੋ ਜੀ, ਹੁਣ ਬਸ ਮੈਂ ਕੰਮ ਕਰ, ਹੁਣ ਮੇਰੇ ਸਾਰੇ ਕੰਮ ਮੁੱਕੇ ਪਏ ਨੇ, ਸਾਰੀ ਡਸਟਿੰਗ ਕਰਤੀ, ਸਾਰਾ ਕੁਛ ਕਰਤਾ। ਉਹ ਸੂਟ ਹਰਮਨ ਰੱਖ ਕੇ ਜਾਂਦਾ ਹੁੰਦਾ, ਕਹਿੰਦਾ ਹੁੰਦਾ ਮੈਂ ਪਾਉਂਗਾ ਆ ਕੇ। ਤੇ ਚਲੋ ਜੀ, ਹੁਣ ਨਾ ਜਿਹੜੀ ਤਾਂ ਆਪਣੀ ਰਾਤ ਦਾਲ ਸਾਰੀ ਲੱਗ ਗਈ ਸੀਗੀ ਤੇ ਥੋੜੀ ਜਿਹੀ ਬਚੀ ਸੀਗੀ, ਉਹ ਫਿਰ ਇਹ ਖੁਸ਼ੀ ਉਹਨੇ ਕਹਿ ਦਿੰਦੇ ਨੇ ਵੀ ਅਸੀਂ ਅਚਾਰ ਨਾਲ ਨਹੀਂ ਰੋਟੀ ਲੈ ਕੇ ਜਾਣੀ, ਜਿਹੜੀ ਸਕੂਲ ਲੈ ਕੇ ਜਾਂਦੇ ਨੇ। ਤੇ ਫਿਰ ਉਹ ਮੈਂ ਇਹਨਾਂ ਦੇ ਥੋੜੀ ਥੋੜੀ ਟਿਫਨ 'ਚ ਪਾਤੀ। ਹੁਣ ਹੁਣ ਮੈਨੂੰ ਕੱਦੀ ਟੈਨਸ਼ਨ ਲੱਗੀ ਪਈ ਤੀ ਕੰਮ ਕਰਦੀ ਨੂੰ, ਮੈਂ ਕਿਹਾ ਹਾਏ ਮੇਰੇ ਜਵਾਕ ਕੀ ਖਾਣਗੇ, ਕਾਹਦੇ ਨਾਲ ਰੋਟੀ ਖਾਣਗੇ। ਤੇ ਮੈਂ ਹੁਣ ਨਾ ਉਹਨਾਂ ਵਾਸਤੇ ਚੌਲ ਧਰਤੇ, ਮੈਂ ਕਿਹਾ ਚੱਲ ਜ਼ੁਕਾਮ ਜਿਹੇ ਦੇ ਵਿੱਚ ਉਹਨਾਂ ਨੂੰ ਵਧੀਆ ਲੱਗਣਗੇ, ਨਹੀਂ ਜ਼ੁਕਾਮ ਦੇ ਵਿੱਚ ਤਾਂ ਰੋਟੀ ਨੂੰ ਜੀਅ ਨਹੀਂ ਕਰਦਾ ਹੁੰਦਾ।
ਮੈਂ ਆਲੂ ਪਿਆਜ਼ ਜਿਹੇ ਪਾ ਕੇ ਥੋੜ੍ਹੇ ਜਿਹੇ ਚੌਲ ਜਿਹੇ ਧਰਤੇ, ਹੁਣ ਉਹ ਮੇਰੇ ਧਰੇ ਹੋਏ ਸੀ ਰਿੱਝਦੇ ਨੇ। ਤੇ ਚਲੋ ਜੀ, ਅੱਜ ਵੈਸੇ ਕੰਮ ਤਾਂ ਆਪਣੇ ਸਾਰੇ ਟਾਈਮ ਸਿਰ ਮੁੱਕ ਗਏ। ਹੁਣ ਬਾਹਰ ਮੇਰੇ ਕੱਪੜੇ ਪਏ ਨੇ ਹਜੇ ਤੈਹਾਂ ਕਰਨ ਵਾਲੇ, ਤੇ ਨਾ ਮੈਂ ਹਜੇ ਲਾ ਕੇ ਲੈ ਕੇ ਆਈ ਹਾਂ। ਮੈਂ ਜਦੀ ਕੰਮ ਨਿਬੇੜਨ ਸਾਰ ਜਦੀ ਮੈਂ ਆਲੂ ਪਿਆਜ਼ ਕੱਟਣ ਲੱਗ ਗਈ ਸੀ। ਮੈਂ ਕਿਹਾ ਚਲੋ ਮੇਰੇ ਬੱਚੇ ਨਾ ਭੁੱਖੇ ਰਹਿ ਜਾਣ। ਤੇ ਚਲੋ ਜੀ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਤੇ ਮੈਂ ਇਸ ਨੂੰ ਘਰ ਦਾ ਗੇੜਾ ਕਢਾ ਦਿੰਨੀ ਆ। ਮੈਨੂੰ ਵੀ ਐਂ ਲੱਗਦਾ ਹੁੰਦਾ ਜਿੰਨਾ ਚਿਰ ਮੈਂ ਘਰ ਦਾ ਗੇੜਾ ਨਾ ਕਢਾਵਾਂ, ਮੈਨੂੰ ਵੀ ਮੇਰੀ ਵੀਡੀਓ ਪੂਰੀ ਨਹੀਂ ਬਣੀ ਹੈਗੀ। ਤੇ ਚਲੋ ਮੈਂ ਤੁਹਾਨੂੰ ਗੇੜਾ ਕਢਾ ਦਿੰਦੀ ਆ। ਕੱਪੜੇ ਵੀ ਆਪਣੇ ਆਪਣੇ ਬਾਹਰ ਹੀ ਪਏ ਨੇ, ਹਜੇ ਮੈਂ ਸਿਰ ਵੀ ਵਾਹੁਣਾ, ਸਿਰ ਵੀ ਨਹੀਂ ਮੈਂ ਵਾਹਿਆ ਹੈਗਾ। ਤੇ ਚਲੋ ਜੀ, ਆਪਾਂ ਗੇੜਾ ਕੱਢ ਲੈਂਦੇ ਆ ਬਾਹਰ। ਤੇ ਦੇਖੋ, ਕੰਮ ਤਾਂ ਮੇਰੇ ਸਾਰੇ ਮੁੱਕੇ ਪਏ ਨੇ। ਮੈਨੂੰ ਵੀ ਆਪਦੀ ਵੀਡੀਓ ਵੈਸੇ ਅਧੂਰੀ ਲੱਗਦੀ ਹੁੰਦੀ ਆ ਜਿੰਨਾ ਚਿਰ ਮੈਂ ਇਸ ਨੂੰ ਐ ਗੇੜਾ ਕੱਢ ਕੇ ਦਿਖਾ ਨਾ ਦਵਾਂ ਸਾਰਾ ਕਿਤੇ। ਤੇ ਉਹ ਮੇਰੀ ਕੋਟੀ ਜਿਹੜੀ ਮੈਂ ਸਵੇਰੇ ਪਾਉਣੀ ਆ, ਤੇ ਇਹ ਕਣਕ ਜਿਹੜੀ ਨਾਲ ਆਪਾਂ ਕੱਲ ਮੱਥਾ ਟੇਕਿਆ ਸੀਗਾ, ਇਹ ਜਦ ਅਸੀਂ ਉੱਥੇ ਪਿੰਡ ਰਹਿੰਦੇ ਹੁੰਦੇ ਸੀ, ਜਦੋਂ ਵੈਸੇ ਖੁਸ਼ੀ ਛੋਟੀ ਹੁੰਦੀ ਸੀ, ਮੈਂ ਉਹਨੂੰ ਦੇ ਦਿੰਦੀ ਤੇ ਉਹ ਦੁਕਾਨ ਤੋਂ ਜਾ ਕੇ ਨਾ ਦੋ ਟੌਫੀਆਂ ਜਾਂ ਬਿਸਕੁਟਾਂ ਦੀ ਡੱਬੀ ਲਿਆ ਕੇ ਖਾ ਲੈਂਦੀ ਸੀ। ਪਰ ਹੁਣ ਤਾਂ ਕਿੱਥੇ, ਇਹਨੂੰ ਤਾਂ ਬਸ ਮੈਂ ਹੁਣ ਇਹਨੂੰ ਤਾਂ ਜਾਂ ਜਾਨਵਰਾਂ ਨੂੰ ਪਾ ਦਾਂਗੇ, ਕੋਠੇ ਤੇ ਹੀ ਪਾਉਂਗੀ। ਉਰੇ ਤਾਂ ਵੈਸੇ ਕੋਈ ਹੋਰ ਹੀਲਾ ਹੈ ਨਹੀਂ। ਬਾਕੀ ਕੰਮ ਕਾਰ ਆਪਣੇ ਸਾਰੇ ਮੁੱਕੇ ਪਏ ਨੇ ਤੇ ਰਸੋਈ 'ਚ ਮੈਂ ਹਜੇ ਪੋਚਾ ਲਾਉਣਾ। ਬਾਕੀ ਆਪਣੀ ਸਾਰੀ ਸਫਾਈ ਕਰੀ ਪਈ ਆ ਤੇ ਚੌਲ ਧਰੇ ਹੋਏ ਨੇ ਮੇਰੇ, ਇਹਨਾਂ 'ਚ ਆ ਕੇ ਕੜਛੀ ਫੇਰਦੀ ਆ ਮੈਂ। ਕੱਪੜੇ ਵੀ ਬਾਹਰ ਉੱਕਣੇ ਪਏ ਨੇ ਹਜੇ ਮੇਰੇ। ਸਾਰੇ ਕੱਪੜੇ ਉੱਕਣੇ ਪਏ ਨੇ। ਮੈਨੂੰ ਆਏ ਸੀਗਾ, ਮੈਂ ਕਦੇ ਕਿ ਮੈਂ ਪਹਿਲਾਂ ਜਵਾਕਾਂ ਵਾਸਤੇ ਕੁਝ ਬਣਾ ਦੇਵਾਂ, ਮੈਂ ਫੇਰ ਉਹ ਕਰੂੰਗੀ। ਤੇ ਚਲੋ ਜੀ, ਹੁਣ ਠੀਕ ਠੀਕ ਆ ਆ ਬਸ ਹੁਣ ਮੈਂ ਬਸ ਖੁਸ਼ੀ ਹੁਣੇ ਆ ਜਾਣ, ਚਲੋ ਜਾਣ ਨੂੰ ਬਣ ਜਾਣਗੇ ਮੇਰੇ। ਘੱਟ ਜਿਹੇ ਤੇ ਗੈਸ ਤੇ ਬਣਾ ਰੱਖੇ ਹੋਏ ਨੇ ਵੀ ਚਲੋ ਹੌਲੀ ਹੌਲੀ ਰਿੱਝ ਜਾਣਗੇ। ਤੇ ਚਲੋ ਜੀ, ਹੁਣ ਮੈਨੂੰ ਲੱਗਦਾ ਵੀ ਮੇਰੀ ਵੀਡੀਓ ਪੂਰੀ ਹੋ ਗਈ, ਘਰ 'ਚ ਗੇੜਾ ਕਢਾਤਾ। ਤੇ ਚਲੋ ਜੀ, ਹੁਣ ਬਸ ਮੈਂ ਕੱਪੜਿਆਂ ਦੀ ਤੈਹਾਂ ਕਰ ਦੂੰਗੀ, ਪਹਿਲਾਂ ਚੌਲ ਬਣ ਜਾਣ, ਫਿਰ ਨਹੀਂ ਮੇਰੇ ਬੱਚੇ ਭੁੱਖੇ ਰਹਿਣਗੇ। ਤੇ ਚਲੋ ਜੀ, ਠੀਕ ਆ। ਜਿਹੜੇ ਮੈਨੂੰ ਪਿਆਰੇ ਜੀ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ thank you. ਤੇ ਅੱਜ ਵੀ ਇੱਕ ਬੱਚੀ ਨੇ ਮੈਨੂੰ, ਸਾਡੀ ਲਾਡੋ ਨੇ ਮੈਨੂੰ ਮੈਸੇਜ ਕਰਿਆ ਸੀਗਾ ਤੇ ਉਹਨਾਂ ਨੇ ਨਾਂ ਨਹੀਂ ਦੱਸਿਆ, ਤੇ ਤੁਸੀਂ ਆਪਣਾ ਨਾਂ ਦੱਸਿਓ, ਮੈਂ ਤੁਹਾਡੇ ਪ੍ਰੀ ਫੇਰ ਜ਼ਰੂਰ ਨਾਂ ਲਵਾਂਗੀ। ਤੇ ਚਲੋ ਜੀ, ਹੁਣ ਮੈਂ ਚੌਲਾਂ 'ਚ ਕੜਛੀ ਫੇਰ ਦੇਣੀ, ਹੇਠਾਂ ਨਾ ਲੱਗ ਜਾਣ। ਤੇ ਚੌਲ ਬਣਾ ਕੇ ਮੈਂ ਫਿਰ ਕੱਪੜਿਆਂ ਤੈਹਾਂ ਮਾਰੂੰ। ਤੇ ਹੁਣ ਬਸ ਹੁਣ ਤੋਂ ਸ਼ਾਮ ਤੱਕ ਮੈਂ ਵੀਡੀਓ ਬਣਾਉਂਗੀ। ਤੇ ਬਸ ਸਵੇਰੇ ਮੇਰਾ ਟਾਈਮ ਨਹੀਂ ਲੱਗਿਆ ਹੈਗਾ ਵੀਡੀਓ ਬਣਾਉਣ ਦਾ। ਸਵੇਰੇ ਤਾਂ ਮੈਨੂੰ ਆਏਂ ਸੀਗਾ, ਮੈਂ ਕਿਹਾ ਕੱਲ੍ਹ ਤਾਂ ਇਹਨਾਂ ਨੇ ਮੇਰੇ ਕੰਮ ਨਹੀਂ ਮੁੱਕਣ ਦਿੱਤੇ, ਹੁਣ ਅੱਜ ਮੇਰੇ ਕੰਮ ਮੁੱਕ ਜਾਣ, ਮੈਂ ਫੇਰ ਵੀਡੀਓ ਬਣਾਉਂਗੀ। ਤੇ ਚਲੋ ਜੀ, ਠੀਕ ਆ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। Bye bye.
ਕੌਲੀ ਬਣ ਕੇ ਪਾਈ ਸੀ ਉਹ।
ਹੂੰ।
ਇੰਨੀ ਕੁ ਫਿਰ ਕਿਉਂ ਰੱਖੀ ਤੀ?
ਡਰ ਲੱਗਦਾ ਸੀ ਤੁਹਾਡੇ ਤੋਂ ਵੀ ਜੇ ਵੱਧ ਪਾ ਕੇ ਤੁਸੀਂ ਬੋਲੋਗੇ।
ਲੈ।
ਡਰਨਾ ਚਾਹੀਦਾ ਮੰਮੀਆਂ ਤੋਂ, ਹੈਨਾ?
ਟਿਫਨ 'ਚ ਵੀ ਪਾਉਣੀ ਆ, ਤਿੰਨ ਟਿਫਨਾਂ 'ਚ ਪਾਉਣੀ ਆ, ਖਾਣੀ ਵੀ ਆ, ਦੁਪਹਿਰੇ ਵੀ ਖਾਣੀ ਆ ਫਿਰ। ਆ ਵੀ ਘੱਟ ਆ।
ਗਰ ਗਰਮ ਪਾਣੀ ਨਾਲ ਛੇਤੀ ਉਹ ਹੋ ਜਾਂਦੀ ਆ, ਹਨਾ? ਅੱਜ ਮੈਨੂੰ ਠੀਕ ਲੱਗਿਆ ਥੋੜਾ ਜਿਹਾ ਬੁਖਾਰ ਜ਼ੁਕਾਮ।
ਕੀ? ਇਹ 'ਚ ਨਾ ਚਾਰ ਕੁ ਗਾਠੀਆਂ ਮੋਟੀਆਂ ਮੋਟੀਆਂ ਛਿੱਲ ਕੇ ਇਹ 'ਚ ਸੱਟਦੀ ਉਬਲਦੀ 'ਚ।
ਕਾਚ ਕਾਹਦੀਆਂ?
ਲਸਣ ਦੀਆਂ।
ਲਸਣ ਮਾੜਾ ਜਿਹਾ ਹੀ ਆ, ਉਹ ਵੀ ਪਤਾ ਨਹੀਂ ਹੈਗਾ ਖਾਣੀ ਨਹੀਂ।
ਲਿਆਵਾਂਗੇ ਹੁਣ। ਆਕਾਂਸ਼ ਜਿਹੜੀ ਸੀ ਮੈਂ ਦਾਲਾਂ
ਤੁਸੀਂ ਮੇਰੇ ਟੂਰ ਗਈ ਗਈ ਉੱਥੇ ਚਲੇ ਜਾਣਾ ਹਨਾ, ਮਾਲ 'ਚ ਚੰਡੀਗੜ੍ਹ।
ਦੇਖਦੇ ਆ ਜੇ ਲੈ ਕੇ ਜਾਣਗੇ।
ਉਹ ਤਾਂ ਹੈ। ਚਲੋ, ਹਰਮਨ ਤਾਂ ਕਹਿੰਦਾ ਸੀ, ਕਹਿੰਦਾ ਮੈਂ ਜਾਊਂ।
ਜੇ ਕੰਮ ਦੀ ਲੀਹ ਠੀਕ ਹੋਈ ਫੇਰ ਕੀ ਪਤਾ।
ਚੱਲ ਰੱਬ ਸੁੱਖ ਰੱਖੇ, ਚਲੀ ਜਾਵਾਂ, ਘੁੰਮੇ ਆਓ ਤੁਸੀਂ ਵੀ। ਆ ਤਾਂ ਪਾਣੀ। ਨਿੰਬੂ।
ਅਰੇ ਅਜੇ ਜਿਹੜੇ ਇਹੋ ਜਿਹੇ ਹੋਣਗੇ, ਉਹਨਾਂ ਦੇ ਤਾਂ ਹੀ ਪੀਸ ਕਰਦੀ। ਐਂ।
ਹੂੰ।
ਜਿਹੜੇ ਕੋਈ ਇਹੋ ਜਿਹਾ ਹੋਊਗਾ ਤੇ ਆ ਕਿੰਨਾ ਨਰਮ ਆ। ਇਹਦੇ ਛੇਤੀ ਬਣਨਗੇ, ਇਹਨਾਂ ਦੀ ਖੋਲ ਕ ਪਰਤ ਕ ਉਹ ਆ, ਪਤਲੀ ਆ। ਜੇ ਰਸ ਨਿਕਲਿਆ ਐ ਕਿਸੇ ਕੌਲੀ 'ਚ ਕੱਢੀ ਜਾਈ ਆ ਤੇ ਇਹ 'ਚ ਕਿੰਨਾ ਰਸ ਆ। ਕਿਸੇ ਛੋਟੀ ਜਿਹੀ ਬੋਤਲ 'ਚ ਪਾ ਕੇ ਰੱਖ ਲਾਂਗੇ ਚੌਲਾਂ 'ਚ ਪਾਉਣ ਨੂੰ। ਔਰ ਜਿਵੇਂ ਇਹ 'ਚ ਹੁਣ ਵੱਧ ਰਸ ਆ, ਹੁਣ ਜਿਹੜਾ ਆਪਾਂ ਨੇ ਪਹਿਲਾਂ ਅਚਾਰ ਪਾਇਆ ਤੇ ਉਹਨਾਂ 'ਚ ਕਿਹੜਾ ਰਸ ਸੀ? ਉਹ ਤਾਂ ਕੱਲੇ ਸਕੰਜਵੀ ਵਾਲੇ ਮੈਂ ਪਾਉਂਦੀ ਸੀ ਨਿਚੋੜ ਨਿਚੋੜ ਕੇ। ਇਹਨੂੰ ਕੱਢ ਕੇ ਤੇ ਬੋਤਲ 'ਚ ਰੱਖ ਲਾਂਗੇ ਛੋਟੀ ਜਿਹੀ ਸ਼ੀਸ਼ੀ 'ਚ ਕਿਸੇ 'ਚ।
ਓਕੇ, ਮੈਂ ਆਪੇ ਕਰ ਲੂੰ, ਤੁਸੀਂ ਜਾਓ।
ਜਿਹੜਾ ਕੈੜਾ ਜਿਹਾ ਲੱਗਿਆ ਉਹਦਾ ਉਹਦਾ ਚਾਹੇ ਨਾ ਕੱਢੀ ਫਿਰ। ਅਰੇ ਜਿਵੇਂ ਆਹ ਕੈੜਾ ਜਿਹਾ।
ਬਸ।
ਆਹ ਇਹ 'ਚ ਕਿੰਨਾ ਰਸ ਆ। ਲੈ।
ਬਸ।
ਹੂੰ।
ਬਾਏ ਮਮਾ।
ਹੂੰ।
ਬਾਏ।
ਭੁੱਜ ਗਏ ਪਿਆਜ਼।
ਹੂੰ।
ਸੋ ਗਾਇਸ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਦਾਲ ਨੂੰ ਤੜਕਾ ਲਾਵਾਂਗੇ। ਦਾਲ ਉਦੋਂ ਅਸੀਂ ਧਰਤੀ ਸੀਗੀ ਤੇ ਇਸ ਤੋਂ ਬਾਅਦ ਮੰਮਾ ਰੋਟੀਆਂ ਪਕਾ ਦੇਣਗੇ, ਹਨਾ ਮੰਮਾ?
ਹੂੰ।
ਕਿਉਂਕਿ ਅੱਜ ਮੈਂ ਦਾਲ ਧਰਤੀ ਸੀ, ਇਸ ਲਈ ਅੱਜ ਮੰਮੀ ਰੋਟੀਆਂ ਪਕਾਉਣਗੇ। ਇਹ ਦਾਲ ਮੰਮੀ ਰੋਜ਼ ਧਰਦੇ ਨੇ, ਰੋਜ਼, ਤਾਂ ਹੀ ਤਾਂ ਮੈਂ ਰੋਟੀ ਨਹੀਂ ਖਾਂਦੀ ਹੈਗੀ। ਇੱਕੇ ਦਾਲ, ਇੱਕੇ ਦਾਲ ਹੁੰਦੀ, ਤਾਂ ਹੀ ਤਾਂ ਮੈਂ ਰੋਟੀ ਨਹੀਂ ਖਾਂਦੀ ਹੈਗੀ। ਇਹ ਤਾਂ ਚੱਲ ਲਿਆਤੀਆਂ, ਹੁਣ ਤਾਂ ਖਾ ਲਿਆ ਕਰੂੰ।
ਫਿਰ ਜਦੋਂ ਹੁਣ ਆਪਣੇ ਕੋਈ ਭਾਈ ਨਹੀਂ ਆਉਂਦਾ ਹੈਗਾ, ਮੈਂ ਕੀ ਧਰਿਆ ਕਰਾਂ?
ਉਹ ਤਾਂ ਚੱਲ ਨਹੀਂ ਆਉਂਦਾ, ਫਿਰ ਹੋਰ ਕੁਛ ਕੋਈ ਹੋਰ ਦਾਲ ਵੀ ਹੁੰਦੀਆਂ ਨੇ, ਉਹ ਤਾਂ ਲਿਆ ਕਰੋ।
ਨਾ ਆਪਣੇ
ਇਹੀ ਕਾਲੀ ਕਾਲੀ ਧਰ ਦਿੰਦੇ ਤੁਸੀਂ ਤਾਂ। ਮੈਂ ਨਹੀਂ ਅੱਜ ਰੋਟੀ ਖਾਣੀ।
ਹੂੰ।
ਮਿੰਟਾਂ ਵੀ ਨਹੀਂ ਕਰਦੇ।
ਹੂੰ।
ਉਹ ਹਾਂ ਸੱਚ ਹਨਾ, ਜਿਨ੍ਹਾਂ ਨੇ ਤੁਹਾਨੂੰ ਕਮੈਂਟ ਕੀਤਾ ਵੀ ਦਵਿੰਦਰ ਗਿੱਲ, ਚਲੋ ਉਹ ਤਾਂ ਹੁਣ ਮੇਰੀ ਵੱਡੀ ਦੀਦੀ ਵਰਗੇ ਹੋ ਗਏ, ਕਿਉਂਕਿ ਉਹਨਾਂ ਦੀ ਛੋਟੀ ਸਿਸਟਰ ਤਾਂ ਟੈਂਥ 'ਚ ਪੜ੍ਹਦੀ ਆ, ਉਹ ਭੈਣ ਵਰਗੀ ਹੋ ਗਈ। ਕੀ ਨੇਮ ਦੱਸਿਆ ਸੀ ਉਹਨਾਂ ਨੇ?
ਗੁਰੂ।
ਹਾਂ, ਗੁਰੀ। ਫਿਲਹਾਲ ਸ਼ਾਰਟ ਨੇਮ ਹੀ ਪਤਾ, ਦੂਜਾ ਨਹੀਂ ਪਤਾ ਉਹਨਾਂ ਨੂੰ। ਉਹਨਾਂ ਨੂੰ ਕਹਿ ਦੇ ਕਿ ਰੋਜ਼ ਕਮੈਂਟ ਕਰਦੇ ਕਰਨ, ਮੇਰੇ ਨਾਲ ਫਿਰ ਗੱਲਾਂ ਕਰ ਲਿਆ ਕਰਨ ਕਮੈਂਟ ਕਰਕੇ।
ਓਕੇ।
ਹਾਂਜੀ। You know I like to make new friends. ਫਿਲਹਾਲ ਤਾਂ ਅਸੀਂ ਇੱਦਾਂ ਹੀ YouTube 'ਤੇ ਗੱਲਾਂ ਕਰਿਆ ਕਰਾਂਗੇ। ਸੋ ਹੁਣ ਇੱਥੇ ਮੇਰੀ ਮੰਮਾ ਸਬਜ਼ੀਆਂ ਕੱਢ ਕੇ ਰੱਖਣਗੇ ਸਾਰੀਆਂ। ਦੇਖੋ ਦੇਖੋ ਕਿਹੜੀਆਂ ਕਿਹੜੀਆਂ ਨੇ। ਗਾਜਰਾਂ, ਮੂਲੀ, ਇੰਨੀਆਂ ਮੂਲੀਆਂ,
ਹੋਣੀਆਂ ਨਹੀਂ ਹੋਰ ਤਾਂ ਪਾਪਾ ਨੇ ਲੈ ਲਈ।
ਅਦਰਕ, ਅਦਰਕ ਦਾ ਅਚਾਰ ਪਾਉਣੀ ਹੈ ਨਾ ਮੈਂ। ਐਂਡ this R Shimla ਮਿਰਚ। ਹੋਰ ਆ ਹੈਗੇ ਨੇ ਮਟਰ, ਉਹਨਾਂ 'ਚ ਮਿਰਚਾਂ, ਉਹ 'ਚ ਮਿਰਚਾਂ ਨੇ। ਇਹਨਾਂ ਤਾਂ ਮੰਮੀ ਚਟਣੀ ਬਣਾ ਲੈਣੀ ਆ, ਹਨਾ ਮੰਮੀ?
ਹੂੰ।
ਕਿਉਂਕਿ ਅਸੀਂ ਦੂਜੇ ਲੋਟ ਸਲਾਦ ਟਾਈਪ ਨਹੀਂ ਖਾਂਦੇ ਹੈਗੇ ਮਿਰਚਾਂ। ਕੁਛ ਕੁ ਲੋਕ ਹੁੰਦੇ ਨੇ ਜਿਹੜੇ ਸਲਾਦ ਟਾਈਪ ਖਾ ਲੈਂਦੇ, ਪਰ ਅਸੀਂ ਤਾਂ ਚਟਣੀ ਬਣਾ ਕੇ ਖਾ ਲਾਂਗੇ ਇਹਨਾਂ ਦੀ।
ਉਹ ਹੋ ਗਈਆਂ ਮਿਰਚਾਂ, ਆ ਸ਼ਿਮਲਾ ਮਿਰਚਾਂ, ਗਾਜਰਾਂ, ਫਿਲਹਾਲ ਮੂਲੀ ਇੱਕ ਆ ਇਹ 'ਚ। ਮੂਲੀਆਂ ਅਸੀਂ ਨੇ ਘਰੇ ਲਾਈਆਂ ਨੇ, ਮਤਲਬ ਨਾਲ ਦੇ ਜਿਹੜੇ ਪਲਾਟ 'ਚ ਆ ਉਹਦੇ ਵਿੱਚ ਤੁਹਾਨੂੰ ਮੰਮਾ ਨੇ ਦਿਖਾਈ ਹੋਣਗੇ। ਮੂਲੀਆਂ, ਸਾਗ, ਹੋਰ ਪਤਾ ਨਹੀਂ ਕੀ ਕੀ ਆ। ਚਲੋ ਮੈਂ ਤੜਕਾ ਦੇਖਦੀ ਹਾਂ। ਮੈਂ ਪਾਉਣਾ ਮੰਮਾ ਮੜਿਆ ਫੜਿਆ ਨੂੰ ਕੈਮਰੇ ਨੂੰ।
ਉੱਤੇ ਬਹਿ ਜਾਓ। ਕੜਛੀ ਨਾਲ ਦਾਲ ਕਰ ਵਿੱਚ। ਉੱਤੇ ਨਾ ਪੈ ਜਵੇ। ਆ ਕੜਛੀ ਇਹਦੇ ਵਿੱਚ ਰੱਖ। ਆ ਆ ਕੱਢ।
ਇੱਕ ਮਿੰਟ।
ਆ ਧਨੀਏ ਚ ਪਾਣੀ ਆ। ਇਹ ਜਦ ਇਹਨੂੰ ਮਾੜੀ ਜੀ ਕਵਾਲੀ ਆ ਜੂ, ਫਿਰ ਉਹ ਕਰਦੀ।
ਚਲੋ ਗਾਇਸ, ਹੁਣ ਅਸੀਂ ਤੜਕਾ ਪਾ ਦਾ ਇਹਦੇ ਵਿੱਚ ਜਿਹੜਾ ਲਾਇਆ ਸੀ, ਬਣ ਗਈ ਹੈ। ਇਹਦੇ ਵਿੱਚ ਹੁਣ ਅਸੀਂ ਧਨੀਆ ਸੁੱਟ ਦੇਣਾ ਥੋੜਾ ਫਿਲਹਾਲ ਤਾਂ, ਜਿੰਨਾ ਕੁ ਹੈਗਾ ਉਹ ਪਾ ਦੇਣਾ। ਮੰਮੀ, ਸਾਹ ਤਾਂ ਮੈਨੂੰ ਪਹਿਲਾਂ ਹੀ ਨਹੀਂ ਆਉਂਦਾ ਹੈਗਾ। ਸੋ ਗਾਇਸ, ਅਸੀਂ ਗਏ ਸੀ ਕੋਠੇ ਤੇ ਗੇੜੇ ਕੱਢਣ, ਕਿਉਂਕਿ ਉੱਪਰ ਵਧੀਆ ਮੌਸਮ ਹੋ ਰਿਹਾ ਸੀ ਠੰਡਾ ਜਿਹਾ, ਤੇ ਵੈਸੇ ਵੀ ਰੋਟੀ ਖਾਣ ਤੋਂ ਬਾਅਦ ਗੇੜੇ ਕੱਢਣੇ ਚਾਹੀਦੇ ਨੇ। ਐਂਡ ਮੇਰੇ ਮੰਮਾ ਉਰੇ ਹੁਣ, ਤੇ ਹੁਣ ਮੰਮੀ ਭਾਂਡੇ ਧੋ ਕੇ ਹਟੇ ਨੇ, ਕਿਉਂਕਿ ਕਾਫੀ ਭਾਂਡੇ ਸੀਗੇ, ਇਸ ਕਰਕੇ ਮੰਮੀ ਕਹਿੰਦੇ ਮੈਂ ਧੋ ਦਿੰਦੀ ਹਾਂ ਚੱਲ। ਤੇ ਮੈਂ ਨਾਲ ਦੀ ਨਾਲ ਦੁੱਧ ਗਰਮ ਕਰਤਾ ਸੀ।
ਸੋ ਕੰਮ ਤਾਂ ਸਾਡੇ ਆਲਮੋਸਟ ਮੁੱਕ ਗਏ। ਬਸ ਇਸ ਤੋਂ ਬਾਅਦ ਮੈਂ ਆਪਣੇ ਸੂਟ ਨੂੰ ਪ੍ਰੈਸ ਕਰੂੰਗੀ ਤੇ ਮੰਮਾ ਵੀਡੀਓ ਪਾ ਦੇਣਗੇ, ਫਿਰ ਬਸ ਅਸੀਂ ਸੌਂ ਜਾਣਾ। ਬਸ ਫਿਰ ਸਵੇਰੇ ਜਲਦੀ ਜਲਦੀ ਉੱਠਣਾ ਪੈਂਦਾ। ਦਿਖਾਈ ਨਹੀਂ ਹੁੰਦਾ। ਕਿਹਨੇ ਕੱਢਿਆ, ਮੈਨੂੰ ਕੀ ਪਤਾ।
ਉਹ ਹਰਮਨ।
ਕੋਈ ਨਾ। ਮੰਮਾ, ਤੁਹਾਡਾ ਜੀ ਲੱਗ ਜੂ ਪਰਸੋਂ ਨੂੰ? ਹਾਂ, ਮੈਂ ਚਲੀ ਜਾਣਾ। ਲੱਗ ਜੂ ਜੀ ਸੱਚੀ। ਪਿਛਲੀ ਵਾਰ ਜਦ ਮੈਂ ਗਈ ਸੀ, ਉਦੋਂ ਤਾਂ ਕਹਿੰਦੇ ਸੀ ਮੇਰਾ ਜੀ ਨਹੀਂ ਲੱਗਿਆ। ਲੈ ਹੋਰ ਹੁਣ ਸ਼ਾਇਦ ਕਿਹਾ ਸੀ ਤੁਸੀਂ, ਕਿਹਾ ਸੀ ਹੈ ਨਾ? ਹਾਂ ਕਹੋ, ਕਹੋ ਹਾਂ। ਲੈ ਚੱਲ ਕੋਈ ਨਹੀਂ। ਸੋ ਗਾਇਸ, ਚਲੋ ਹੁਣ ਆਪਾਂ ਤੁਹਾਨੂੰ ਕੱਲ੍ਹ ਦੇ ਵਲੌਗ 'ਚ ਮਿਲਾਂਗੇ। ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਮਿਲਦੇ ਹਾਂ ਜੀ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ। ਸਵੇਰੇ ਹੀ ਮੰਮਾ ਸਟਾਰਟ ਕਰ ਦੇਣਗੇ ਵਲੌਗ। ਮੰਮਾ ਠੀਕ ਆ? ਸਵੇਰੇ ਸਟਾਰਟ ਕਰ ਦਿਓ, ਕਿਉਂਕਿ ਫਿਰ ਮੈਂ ਹਨਾ ਦੇਖ ਦਿਖਾਉਣਾ ਸਾਰਿਆਂ ਨੂੰ ਵੀ ਮੈਂ ਜਾ ਰਹੀ ਹਾਂ, ਦੇਖੋ ਸਕੂਲ 'ਚ ਸੂਟ ਪਾ ਕੇ ਵਿਦਆਊਟ ਡਰੈਸ। ਠੀਕ ਆ? ਸਵੇਰੇ ਵਲੌਗ ਸਟਾਰਟ ਕਰ ਦਿਓ ਫਿਰ ਹਨਾ, ਵਲੌਗ ਸਟਾਰਟ ਕਰਕੇ ਮੈਨੂੰ ਠਾਲ ਦਿਓ ਵੀ ਉੱਠ ਖੜ, ਫਿਰ ਮੈਂ ਤਿਆਰ ਹੋ ਜੂ। ਠੀਕ ਹੈ? ਚਲੋ ਹੁਣ ਬਾਏ ਕਰ ਲਓ। Bye guys.